ਗਿਆਰਾਂ ਗਿਆਰਾਂ ਵੱਜ ਗਏ ਤੇ ਲੱਗੇ ਆ ਜੀ ਬਲੌਗ ਸ਼ੁਰੂ ਕਰਨ ਇੱਧਰ ਨਾਸ਼ਤੇ ਦੇ ਨਾਲ ਆਪਣਾ। ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlogs 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਹੂੰ ਚਲੋ ਨਾਸ਼ਤੇ ਤੋਂ ਕਰਦੇ ਹਾਂ ਬਲੌਗ ਦੀ ਸ਼ੁਰੂਆਤ।
ਇਹ ਆਜਾ
ਟੀਵੀ ਲਗਾ ਕੇ ਪਹਿਲਾਂ। ਕੱਲ੍ਹ ਦਾ ਬਲੌਗ
ਬੱਤੀ ਬੰਦ ਕਰਿਆ। ਆਹੋ, ਬੱਤੀ ਬੰਦ ਉਧਰ ਸਾਡੇ ਵਾਲੇ ਕਮਰੇ ਦੀ ਕਰਿਆ ਤੂੰ ਬੰਦ। ਕੋਈ ਨਹੀਂ ਕਰਿਆ।
ਕੱਲ੍ਹ ਦਾ ਬਲੌਗ ਅੱਗੇ ਨਹੀਂ ਬਣਿਆ ਸੀਗਾ, ਅੱਜ ਲਾਉਂਦੇ ਆ।
ਆ ਵੀ ਕਰਿਆ, ਆ ਵੀ ਕਰਿਆ।
ਚਲੋ, ਕੀ ਬਣਾਇਆ ਜੀ?
ਮੂਲੀਆਂ ਵਾਲੇ ਪਰੌਂਠੇ।
ਓਕੇ, ਮੂਲੀਆਂ ਵਾਲੇ ਪਰੌਂਠੇ ਖਾ ਕੇ ਕਰਦੇ ਆਂ ਜੀ ਬਲੌਗ ਦੀ ਸ਼ੁਰੂਆਤ।
ਸਭ ਕੁਝ ਹੈਗਾ ਹੈ। ਮੱਖਣ ਖਾ ਲਿਓ, ਮੈਂ ਕਿਹਾ ਸਭ ਕੁਝ ਹੀ ਹੈਗਾ। ਆਹੋ।
ਚਲੋ, ਮੂਲੀਆਂ ਵਾਲੇ ਪਰੌਂਠੇ ਆ ਗਏ ਆ ਤੇ ਇੱਧਰ ਚਾਹ ਨਾ ਪਾ ਕੇ ਇੱਧਰ ਲੱਗੇ ਦਹੀਂ ਦੇ ਨਾਲ।
ਆਹ
ਆ ਮੱਖਣ ਮਿਲਿਆ ਨਹੀਂ, ਇੱਕੋ ਟਿੱਕੀ ਰਹਿ ਗਈ ਆ।
ਹੂੰ ਆਹੀ ਆ। ਚੱਲ ਕੋਈ ਨੀ, ਲੈ ਆਵਾਂਗੇ, ਲੈ ਆਵਾਂਗੇ।
ਕੋਈ ਨਹੀਂ, ਹੋਰ ਲਿਆ ਦਿੰਦੇ ਆ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ।
ਹੋਰ ਲਿਆਂਦਾ ਸੀਗਾ, ਨਿਆਣੇ ਨਿਊਣੇ ਖਾ ਗਏ ਆ।
ਆਓ ਤਾਂ ਖਾ ਕੇ ਸਾਰੇ, ਮੈਂ ਕਿਹਾ ਕੋਈ ਨਹੀਂ ਹੋਰ ਲਿਆ ਦਾਂਗੇ। ਚਲੋ ਲਓ ਜੀ, ਟਾਈਮ ਹੋ ਗਿਆ ਬਾਰਾਂ ਤੇ ਆਪਾਂ ਹੋ ਗਏ ਰੋਟੀ ਪਾਣੀ ਖਾ ਕੇ ਵਿਹਲੇ।
ਬੋਲ।
ਤੇ ਇੱਧਰ ਰਸੋਈ ਦਾ ਵੀ ਕੰਮ ਹੋ ਰਿਹਾ, ਮੈਨੂੰ ਲੱਗਦਾ ਰਸੋਈ ਵੀ ਹੋ ਗਈ ਸਾਫ਼ ਸੁਥਰੀ ਸਾਰੀ, ਕੁੜੀ ਨੇ ਕਰਤੀ ਆ। ਤੇ ਮੈਂ ਚੱਲਾਂ ਦੁਕਾਨੇ ਹੈ, ਤੇ ਚਲੋ ਮਿਲਦਾ ਆ ਕੇ ਫਿਰ, ਤੁਸੀਂ ਦੇਖ ਲਿਓ ਘਰੇ ਬਣਾ ਲਿਓ ਬਲੌਗ, ਠੀਕ ਆ।
ਅੱਛਾ।
ਲਓ ਜੀ, ਇੱਧਰ ਭਾਵੇਂ ਅਸੀਂ ਘਰੇ ਦੇ ਕੱਪੜੇ ਪਾ ਰਹੇ ਆ ਜੀ ਸੁੱਕਣੇ, ਤੇ ਧੁੱਪ ਅੱਜ ਬਹੁਤ ਜ਼ਿਆਦਾ ਨਿਕਲੀ ਆ।
ਧੁੱਪ ਬਹੁਤ ਆ। ਓਹੋ।
ਗਰਮ ਕੱਪੜੇ ਹੁਣ ਨਹੀਂ ਪੈਂਦੇ ਹੈਗੇ, ਹੁਣ ਔਖੇ ਹੋ ਗਏ।
ਹਾਂ, ਹੁਣ ਨਹੀਂ ਹੋਣਾ ਹਾਏ।
ਗੱਡੀ ਆਪਣੀ ਉਹ ਖੜੀ ਹੈ ਜੀ,
ਹੈ ਦੁੱਧ ਦੁੱਧ ਪਾ ਕੇ ਆਈ।
ਗੱਡੀ ਉਹ ਗੱਡੀ ਦੇ ਮੋਹਰੋਂ ਕਰ ਲਿਆ ਸਹੀ ਅਸੀਂ,
ਤੁਸੀਂ ਪੇਪਰ
ਬਸ ਰੰਗ ਕਰਨ ਵਾਲਾ ਰਹਿ ਗਿਆ।
ਆ ਮੰਗਾਇਆ ਪੇਪਰ ਐਮਾਜ਼ੋਨ।
ਐਮਾਜ਼ੋਨ ਤੋਂ। ਇਹ ਕਹਿੰਦੇ ਇੱਕ ਕਿਲੋ ਆ, ਲੱਗਦਾ ਨਹੀਂ ਮੈਨੂੰ ਇੱਕ ਕਿਲੋ, ਪਰ ਹੋਣਾ ਇੱਕ ਕਿਲੋ।
ਲੱਗ ਇਹ ਕਰਾਓ ਤਾਂ ਵੇਟ ਇਹਦਾ ਦੇਖੋ ਤਾਂ ਕਿੰਨਾ ਹੈ। ਮੈਨੂੰ ਕਿਲੋ ਨਹੀਂ ਲੱਗ ਨਹੀਂ ਲੱਗਦਾ ਮੈਨੂੰ ਕਿਲੋ।
ਆਹ ਵਾਲਾ ਗੱਤਾ ਸਮੇਤ ਹੀ ਹੋਣਾ ਕਿਲੋ।
ਕਿਲੋ ਹਨਾ, ਮੈਨੂੰ ਲੱਗਦਾ ਨਹੀਂ ਹੈਗਾ।
ਆਹੋ ਚਲੋ ਕੋਈ ਨਹੀਂ, ਜਿਹੜਾ ਆ ਗਿਆ ਹੁਣ ਆ ਗਿਆ, ਦੇਖੀ ਜਾਊ।
ਚੱਲ ਕਿੰਨਾ ਚਿਰ ਨਿਕਲ ਜਾਣਾ ਆ ਇਹਦੇ ਨਾਲ।
ਹਾਂ,
ਪਰ ਇਹ ਆ ਇਹਦੇ ਵਿੱਚ ਕੱਟ ਇਹਦੇ ਪਤਾ ਕੀ ਹੁੰਦਾ, ਜਿਹੜੇ ਪੇਪਰ ਹੁੰਦੇ ਨਾ,
ਉਹ ਕੱਟ ਵਾਲੇ ਹੋਰ ਹੁੰਦੇ ਆ, ਇਹ ਇਹ ਹੈਗਾ ਆ ਵੀ ਤੁਹਾਨੂੰ ਜਿੰਨਾ ਲੋੜ ਆ ਉਹਨਾਂ ਪਾੜ ਲਓ।
ਇਹ ਇਹਦੇ ਵਿੱਚ ਨਾ ਏਦਾਂ ਕੱਟ ਚਾਹੀਦਾ, ਇਹ ਏਦਾਂ ਕੱਟਣਾ ਪੈਣਾ। ਇਹਦੇ ਵਿੱਚ ਕਈਆਂ ਵਿੱਚ ਕੱਟ ਹੁੰਦੇ ਆ, ਜਿੰਨਾ ਮਰਜ਼ੀ ਤੁਸੀਂ ਜਿੱਦਾਂ ਉਹ ਪੇਪਰ ਕਟਿੰਗ ਕੀਤੇ ਹੋਏ ਮਿਲਦੇ ਆ ਨਾ, ਜਿਹੜਾ ਪਹਿਲਾਂ ਲਿਆਂਦੇ ਸੀ ਆਪਾਂ।
ਹਾਂ ਕੋਈ ਨਹੀਂ, ਅੱਗੇ ਕਟਿੰਗ ਕੀਤੇ ਵਾਲੇ ਦੇਖਾਂਗੇ ਅਗਲੀ ਵਾਰੀ।
ਇਹ ਕਿੰਨੇ ਦਾ ਆ?
ਇਹ ਦੋ ਸੌ ਦਾ।
ਉਹ ਤਿੰਨ ਸਾਢੇ ਤਿੰਨ ਸੌ ਦਾ ਦਿੱਤਾ ਸੀਗਾ।
ਆਹੋ, ਪੀਸ ਪਤਾ ਨਹੀਂ ਕਿੰਨੇ ਹੁੰਦੇ ਆ।
ਉਹ ਚ ਪਤਾ ਨਹੀਂ ਕਿੰਨੇ ਪੀਸ ਸੀਗੇ, ਕਿੰਨਾ ਚਿਰ ਨਿਕਲ ਜਾਂਦਾ ਆ।
ਚਲੋ ਇਹਨਾਂ ਬਥੇਰਾ ਟਾਈਮ ਨਿਕਲ ਜਾਣਾ।
ਕੁੜੀ ਦੀ ਰੋਟੀ ਪਾਣੀ ਹੁੰਦੀ ਆ।
ਆਹੋ ਲਓ ਜੀ, ਕੱਪੜੇ ਵੀ ਪੈ ਗਏ ਸੁੱਕਣੇ ਧੁੱਪੇ ਸਾਰੇ ਹੀ। ਹਵਾ ਬਹੁਤ ਚੱਲਣ ਦੀ, ਦੇਖੋ ਕਿੰਨੀ ਜ਼ੋਰਦਾਰ ਹਵਾ ਚੱਲ ਰਹੀ ਅੱਜ। ਹੋਰ ਚਲੋ ਲਓ ਜੀ, ਆਪਾਂ ਚੱਲੇ ਥੱਲੇ ਹੁਣ, ਸਫਾਈਆਂ ਹੋ ਗਈਆਂ ਥੱਲੇ।
ਚੱਲੇ ਆ ਤੇ ਚਲੋ ਮੈਂ ਮਾੜੇ ਅਮਰੂਦ ਦੇਖ ਕੇ ਆਈ ਇੱਥੇ ਹੀ ਆਪਣੀ ਗਲੀ ਕੋਈ ਨਹੀਂ। ਮੈਂ ਪੇਪਰ ਮੈਂ ਕਿਤੇ ਵੀ ਨਹੀਂ ਨਹੀਂ ਚੱਲੀ ਆਂਟੀ।
ਤੁਸੀਂ ਕਿੱਥੇ ਚੱਲੇ? ਅੱਛਾ, ਆਂਟੀ ਚੱਲ ਗਈ? ਚਲੋ ਫੇ, ਚਲੋ ਫੇ, ਚਲੋ ਫੇ, ਅਸੀਂ ਵੀ ਆ ਗਏ ਤੁਹਾਡੇ ਮਗਰੀ।
ਆ ਜਾਓ, ਆ ਜਾਓ।
ਚਲੋ ਦੇਖੋ ਜੀ ਅਮਰੂਦ।
ਚੱਲ ਆਈ ਆਂਟੀ, ਆ ਦੇਖੋ ਪਾਣੀ ਕਿੰਨਾ।
ਪਾਣੀ ਛੱਡਿਆ ਜੀ ਆਂਟੀ ਨੇ ਇਦਾਂ ਹੀ।
ਚੱਲ
ਆਂਟੀ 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 ਪੋਚਾ ਮਾਰਦੀ ਨਹੀਂ ਚੰਗੀ ਤਰ੍ਹਾਂ।
ਕਿੱਧਰ ਗਿਆ ਉਹ ਫਰੂਟ ਵਾਲਾ?
ਉਧਰ ਹੀ ਖੜਾ ਆ। ਦੁਬਾਰਾ ਆਵਾਜ਼ ਮਾਰੋ ਆਂਟੀ, ਦੁਬਾਰਾ ਆਵਾਜ਼ ਮਾਰੋ, ਦੁਬਾਰਾ ਆਵਾਜ਼ ਮਾਰੋ।
ਭਾਈ ਆ ਜਾ, ਆ ਜਾ, ਅਮਰੂਦ ਲੈਣੇ ਆ।
ਇੱਧਰੋਂ ਆਣਾ ਭਾਈ, ਸਾਡਾ ਦਰਵਾਜ਼ਾ ਇੱਧਰ ਦਾ ਭਾਈ।
ਸਾਡਾ ਦਰਵਾਜ਼ਾ ਇੱਧਰੋਂ ਭਰਾ।
ਦਿਖਾਓ ਅਮਰੂਦ ਕਿਹੜੇ ਆ।
ਅਮਰੂਦ
ਲਓ, ਅਮਰੂਦ ਤਾਂ ਖਰੇ ਲੱਗਦੇ ਯਾਰ,
ਇਹ ਮਹਿੰਗੇ ਨੇ।
ਤਾਈਓ ਮਹਿੰਗੇ ਆ ਜੇ ਖਰੇ ਲੱਗਦੇ ਤੇ ਨਹੀਂ।
ਹਾਂ, ਅਮਰੂਦ ਕਿੱਡਾ ਕਿੱਡਾ ਵੱਡਾ, ਮਿੱਠੇ ਹੋਊਗੇ।
ਚਲੋ ਦੇਖ ਕਿੱਦਾਂ ਦੇ ਆ, ਦੇਖੋ ਤੁਸੀਂ,
ਆਹੀ ਅਮਰੂਦ ਬਸ।
ਇਹੀ ਰਹਿ ਗਏ ਆ।
ਆਏ ਮਿੱਠੇ ਵੀ ਹੋਊਗੇ, ਮਹਿੰਗੇ ਬੜੇ ਦਿੰਦਾ ਇਹ।
ਭੈਣ ਜੀ, ਸਵਾ ਕਿਲੋ ਸੌ ਰੁਪਏ ਕਿਲੋ ਸਫੇਦਾ ਵਿੱਚ ਸਫੇਦੀ ਰਿਸ਼ਕੀ ਜੋ ਝੂਮਾ।
ਮਿੱਠੇ ਹੋਊਗੇ।
ਹਾਂਜੀ, ਡੇਢ ਕਿਲੋ ਸੌ ਰੁਪਏ।
ਇਹਨਾਂ ਨੇ ਕਿਹੜਾ ਆਪ ਦੇਖਿਆ ਵਿੱਚ ਵੜ ਕੇ ਮਿੱਠੇ ਆ ਕਿ ਖੱਟੇ ਆ, ਉਹ ਤਾਂ ਬਾਅਦ ਚੋਂ ਪਤਾ ਲੱਗਣਾ ਜਦੋਂ ਆਪਾਂ ਲੈ ਲੈਣੇ ਆ। ਚਲੋ ਲਓ ਲਓ ਜੀ, ਇੱਧਰ ਅਮਰੂਦ
ਮੈਂ ਤੁਹਾਨੂੰ ਸੇ ਸਹੀ ਲੱਗਦੇ ਆ ਅਮਰੂਦ, ਦੇਖਿਓ। ਸਹੀ ਹੁਣੇ ਕੱਟ ਕੇ ਪਤਾ ਲੱਗਣਾ।
ਅਮਰੂਦ ਲੈ ਲਏ ਆ
ਰੱਖ ਦੇ
ਤੇ ਆਹ ਸੰਤਰੇ ਉਦੋਂ ਦੇ ਲਿਆਂਦੇ ਹੋਏ ਹਜੇ ਤੱਕ ਕਿਸੇ ਨੇ ਖਾਦੇ ਨਹੀਂ, ਅੱਜ ਕੱਢਦੇ ਇਹਨਾਂ ਦਾ ਜੂਸ।
ਇਹਨਾਂ ਦੇ ਕੱਢੋ। ਸਾਰਾ ਇਹਦਾ ਕੱਢ ਲਓ, ਕੋਈ ਨਾ ਰੱਖਿਓ।
ਹੋਰ ਇਹਨਾਂ ਸਾਰਿਆਂ ਦਾ ਕੱਢਦੇ ਜੂਸ ਅੱਜ।
ਜੇ ਰੂਬਲ ਨੇ ਖਾਣਾ ਇੱਕ ਅੱਧਾ ਪੀਸ ਰੱਖ ਲਵੋ,
ਨਹੀਂ ਪੀ ਲੂਗੀ ਜੂਸ ਹੀ, ਆਪਾਂ ਸਾਰੇ ਪੀ ਲੈਂਦੇ ਆ। ਮੈਂ ਕੱਢਦਾ ਜੂਸ ਇਹਦਾ।
ਉਹਨੇ ਜੂਸ ਨਹੀਂ ਪੀਣਾ। ਦੇਖਿਓ, ਦੂਜਾ ਸੰਤਰਾ ਖਾਣਾ ਤਾਂ ਇੱਕ ਦੋ ਰੱਖ ਲੈਣੇ, ਕੁੜੀਆਂ ਖਾ ਲਊਗੀਆਂ ਹਨਾ।
ਕਿੱਥੇ ਖਾਂਦੀਆਂ ਹੈਗੀਆਂ, ਖਾਂਦੇ ਇੰਨੇ ਦਿਨਾਂ ਦਾ ਪਿਆ ਉਦਾਂ ਹੀ ਖਾਧਾ ਗਿਆ ਇਹਨੇ, ਮੁੜ ਕੇ ਖਰਾਬ ਹੋ ਜਾਂਦੇ ਆ।
ਬਾਕੀ ਦੇ ਬਾਕੀ ਦਾ ਜੂਸ ਕੱਢੋ ਵੀ ਇਹਨਾਂ ਦਾ।
ਕੱਢਦਾ ਜੂਸ ਮੈਂ। ਮਸ਼ੀਨ ਕਿੱਥੇ ਆਪਣੀ?
ਢੋ ਪਈ ਮਸ਼ੀਨ ਢੋ ਚ ਪਈ ਆ।
ਆਹ ਆਪਣੀ ਮਸ਼ੀਨ ਆ ਜੀ, ਜਿੰਨਾ ਆਪਾਂ ਸੰਤਰਿਆਂ ਦਾ ਜੂਸ ਕੱਢਣਾ, ਤੇ ਇਹ ਬਹੁਤ ਦਿਨਾਂ ਬਾਅਦ ਕੱਢੀ ਆ ਹੁਣ, ਤੇ ਇਹਨੂੰ ਲਾਇਆ ਹੋਇਆ ਚਾਰਜ, ਚਾਰਜ ਹੋ ਲਵੇ ਤੇ ਫਿਰ ਆਪਾਂ ਕੱਢਦੇ ਆ ਸੰਤਰਿਆਂ ਦਾ ਅੱਜ ਜੂਸ, ਕਿੰਨੂਆਂ ਦਾ। ਤੇ ਆਹ ਦੇਖੋ ਜੀ, ਇੱਧਰ ਕਿੰਨੂ ਕੱਟ ਹੋ ਰਹੇ ਆ ਜੀ ਸਾਰੇ, ਸਾਰੇ ਹੀ ਕੱਟ ਕੇ ਲਾਵਾਂਗੇ ਇਹਨਾਂ ਸਾਰੇ ਕਿੰਨੂਆਂ ਨੂੰ ਕੱਟ ਕੇ ਇਹਦਾ ਬਣਾਵਾਂਗੇ ਫਿਰ ਜੂਸ,
ਕਿੰਨੇ ਸੋਹਣੇ ਲੱਗਦੇ ਦੇਖਿਓ, ਕਿੰਨੇ ਸੋਹਣੇ ਲੱਗਦੇ ਆ, ਕਿੰਨੇ ਸੋਹਣੇ। ਇਹਦੀ ਫੋਟੋ ਲਾਈਓ। ਕਿੰਨੇ ਸੋਹਣੇ ਲੱਗਦੇ ਆ ਨਾ। ਇਸਕਾ ਨਿਕਾਲेंगे ਜੂਸ।
ਇਸਕਾ ਨਿਕਾਲेंगे ਜੂਸ ਤੇ ਸਾਰੇ ਜਣੇ ਪੀਾਂਗੇ ਫਿਰ, ਕਿਉਂਕਿ ਮੈਂ ਉੱਦਾਂ ਖਾਧਾ, ਮੈਨੂੰ ਬਹੁਤ ਖੱਟਾ ਲੱਗਦਾ ਆ, ਪਤਾ ਨਹੀਂ ਹੈਗਾ ਮੈਨੂੰ ਮੈਨੂੰ ਬਹੁਤ ਖੱਟਾ ਲੱਗਦਾ ਆ।
ਮੈਨੂੰ ਨਹੀਂ, ਸਾਨੂੰ ਨਹੀਂ ਖੱਟਾ ਲੱਗਦਾ ਹੈਗਾ।
ਚਲੋ ਬਣਾਉਂਦੇ ਆ ਜੂਸ, ਦਿਖਾਉਂਦੇ ਤੁਹਾਨੂੰ ਫਿਰ। ਉਨੀ ਦੇਰ ਪਹਿਲਾਂ ਮਸ਼ੀਨ ਚਾਰਜ ਹੋ ਹੋਰ ਹੋਰ ਸਾਰੇ ਸਾਰੇ ਮਸ਼ੀਨ, ਹਾਂ ਨਹੀਂ ਕੱਟ ਲਾ ਸਾਰੀ, ਮਸ਼ੀਨ ਚਾਰਜ ਹੋ ਲਵੇ ਮੇਰੀ।
ਸਾਰੇ ਕੱਢ ਲਈਏ ਜੂਸ, ਖਰਾਬ ਹੋ ਜਾਣਾ ਆ ਇਹ। ਆ ਦੇਖੋ ਨਾ, ਆਪਾਂ ਦੋ ਕਿਲੋ ਲਿਆਏ ਸੀ ਨਾ।
ਮਸ਼ੀਨ ਫੁੱਲ ਚਾਰਜ ਹੋਣੀ ਪਹਿਲਾਂ, ਫੇਰ ਨਿਕਲਣਾ ਆ।
ਕੋਈ ਨਹੀਂ।
ਉਹਨੂੰ ਲੱਗਣਾ ਪੰਦਰਾਂ ਵੀਹ ਮਿੰਟ, ਇਹਨੂੰ ਰੱਖ ਕੇ ਤੇ ਕੱਟ ਕੇ ਰੱਖ ਛੱਡ।
ਇੱਧਰ ਟਾਈਮ ਡੇਢ ਵੱਜ ਗਿਆ। ਇੱਧਰ ਲੱਗਿਆ ਜੂਸ ਕੱਢਣ ਔਰੇਂਜ ਦਾ, homemade homemade juice ਬਾय ਮਾਸੜ ਜੀ।
ਮਾੜਾ ਮੋਟਾ ਨਿਕਲਿਆ।
ਨਹੀਂ ਨਹੀਂ
ਅੱਛਾ, ਉੱਪਰ ਤੱਕ ਜਾਣਾ ਇਹਨੇ।
ਉੱਪਰ ਤੱਕ ਜਾਣਾ।
ਤੇ ਦਾਦੀ ਬੈਠੇ ਆ,
ਇਹ ਚ ਰੱਖੋ।
ਦੇਖ ਸਕਦੇ ਆ।
ਕੈਪੜਾ ਹੀ ਰਹਿ ਗਿਆ। ਟਾਈਮ ਬਹੁਤ ਲੱਗਦਾ ਪਰ ਇਹਨੂੰ।
ਟਾਈਮ ਤਾਂ ਲੱਗਣਾ ਹੀ ਆ।
ਉਹ ਲਿਆਵੇ ਹੱਥ ਵਾਲੀ, ਏਦਾਂ ਏਦਾਂ ਕਰਨ ਵਾਲੀ।
ਹੱਥ ਵਾਲੀ
ਯਾਰ ਕਿੰਨਾ ਸਹੀ ਲੱਗਣ ਡਿਆ ਹਨਾ।
ਬਾਕੀ ਤੁਹਾਨੂੰ ਦਿਖਾਲਦੇ ਆ।
ਆਹ ਦੇਖ, ਇਹ ਇੱਕ ਮਿੰਟ ਦਿਖਾਉਂਦੇ ਆ। ਇਹ ਆਹ ਦੇਖ,
ਉਹ ਦੋ ਦੋ ਤਿੰਨ ਸੰਤਰਿਆਂ 'ਚ ਇੱਕ ਗਲਾਸ ਨਿਕਲ ਜਾਂਦਾ ਨਾ।
ਡੇਢ ਆ ਡੇਢ ਡੇਢ ਸੰਤਰੇ ਦਾ ਇਹ। ਚਲੋ ਬਾਕੀ ਬਣਾ ਕੇ ਫਿਰ ਦਿਖਾਉਂਦੇ ਆ।
ਹੂੰ
ਆ ਲਿਆ ਹੁਣ।
ਬਾਕੀ ਦੇਖੋ ਜੀ ਇਹਨਾਂ ਦੇ
ਕੋਲੀਆਂ ਬਣ ਗਈਆਂ ਨੇ।
ਆ ਵੇ ਆ, ਕਿੰਨੇ ਸੋਹਣੇ ਲੱਗਦੇ ਆ ਹਨਾ। ਚਲੋ ਜੀ, ਬਾਕੀ ਦਿਖਾਲਦੇ ਆ। ਲਓ ਜੀ, ਹੁਣ ਆਪਾਂ ਇੰਨਾ ਨਿਕਲਿਆ ਆ।
ਹੁਣ ਆਪਾਂ ਲੱਗੇ ਆ ਪੁਣਨ।
ਪੁਣਨ ਪੌਣੀ ਕਿੱਥੇ ਆ?
ਪੁਣੀ ਹੈਗੀ ਆ।
ਲੈ ਕੇ ਆਈ ਨਾ।
ਲਓ ਜੀ, ਪੁਣੋ ਫਿਰ। ਹਾਏ, ਕੁਛ ਲਿਆਣਾ ਸੀ ਨਾ ਪੁਣਨੇ ਲਈ ਹਨਾ,
ਹੂੰ
ਕਹੇ ਹਾਂ,
ਕੁਛ ਵਿੱਚ ਕੁਛ ਮਾਰਨੇ ਲਈ।
ਆਹੋ।
ਲੋੜ ਹੀ ਨਹੀਂ।
ਏਦਾਂ ਹੀ ਨਿਕਲਣਾ ਇਹ। ਲਿਆਵਾਂ
ਇੱਥੇ ਉੱਪਰ ਚੁੱਕ ਕੇ ਬੈਠੋ।
ਨਾ ਨਾ, ਲੋੜ ਨਹੀਂ।
ਲਿਆਵਾਂ ਚਮਚਾ ਤੋੜੇ?
ਨਾ ਨਾ, ਰਹਿੰਦੇ
ਯਾਰ ਮੈਂ ਲਿਆਉਣਾ
ਨਾ ਕਿ ਉੱਪਰ ਚੁੱਕ ਕੇ ਬੈਠੋ ਇੱਥੇ।
ਨਿਕਲ ਜਾਣਾ ਹੁਣੇ, ਥੋੜਾ ਜਿਹਾ ਟਾਈਮ ਲੱਗਣਾ।
ਰਹਿਣ ਦੇ,
ਵਿੱਚ ਪਾਣੀ।
ਰਹਿਣ ਦੇ, ਰਹਿਣ ਦੇ, ਹੋ ਗਿਆ, ਹੋ ਗਿਆ, ਹੋ ਗਿਆ।
ਨਹੀਂ ਰਹਿੰਦੇ, ਨਿਕਲ ਜਾਣਾ।
ਵਿੱਚ ਪਾਉਣੀ ਆ ਨਮਕ। ਲਓ ਤਾਂ ਉਹ ਬਹੁਤ ਆ ਇਹਦੇ ਵਿੱਚ ਨਾ।
ਗੁੱਦਾ ਜਿਹਾ ਪਤਾ ਕੀ, ਜ਼ਿਆਦਾ ਜਦੋਂ ਕਰੋ ਨਾ ਫਿਰ ਉਹ ਗੁੱਦਾ ਉੱਪਰ ਆ ਜਾਂਦਾ ਮਸ਼ੀਨ ਦੇ।
ਹਾਂਜੀ,
ਉਹ ਨਹੀਂ ਨਹੀਂ, ਪਤਾ ਹੋ ਗਿਆ। ਹਾਲ ਹਾਂ, ਹੈਗਾ ਹੈਗਾ ਵਿੱਚ।
ਹੈਗਾ ਇਹਦੇ ਵਿੱਚ। ਇਹਦੇ
ਹੂੰ
ਹਾਂ, ਇਦਾਂ ਦੇਸੀ ਜੁਗਾੜ।
ਇਹ ਕਿਹੜਾ ਵਜਣਾ ਪੂਰਾ
ਚਮਚਾ ਨਹੀਂ ਲਿਆਣ ਦਿੱਤਾ ਥੱਲੇ।
ਚੌਂਕੇ ਉੱਪਰ ਵੀ ਪਏ ਸੀਗੇ।
ਲਓ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ। ਲਿਆਵਾਂ ਚਮਚ?
ਨਾ, ਬਸ ਕੇ
ਹੋ ਗਿਆ ਹੁਣ ਤੇ ਹੁਣ ਕੀ ਕਰਨਾ ਪੈਣਾ।
ਮਾਸਟਰ ਜੀ ਕਿੰਨੇ ਤੱਕ
ਫ੍ਰੀ ਆ।
ਨਿਕਲਦਾ ਪਿਆ ਜੇ।
ਛੱਡੋ ਪਰੇ। ਲਓ ਜੀ, ਇਹ ਚ ਪਾਓ ਨਮਕ।
ਬਾਹਰ ਜਦੋਂ ਭੌਂਕਦੇ ਆ ਨਾ ਵੀ।
ਦੂਰੀਆਂ ਜਾਂਦੀਆਂ ਤੇ ਜਦੋਂ
ਕਿੱਥੇ ਨਮਕ?
ਆਹ ਦੇਖੋ ਜੀ, ਆ
ਨਮਕ ਲਿਆਂਦਾ ਸੀਗਾ।
ਭੌਂਕਦੇ ਮੈਂ ਚਲੀ ਜਾਵਾਂ ਕੋਲ ਕੇ, ਹੈਨਾ।
ਕੱਢ ਕੇ ਰੱਖ ਲਿਆ। ਆਹ ਦੇਖੋ ਪਿਆ, ਆਹ ਦੇਖੋ ਪਿੱਛੇ ਪਿਆ। ਪਾਓ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕਾਲੇ ਕਾਲਾ ਹੀ ਹੈ ਨਾ।
ਤੁਹਾਨੂੰ ਕੋਈ ਮੇਰੇ ਦਿਲ ਦੀ ਗੱਲ।
ਹੂੰ
ਆ ਦੂਜੀ ਤਰ੍ਹਾਂ ਖੋਲੋ ਨਾ, ਕਿੱਧਰੋਂ ਖੋਲਦੇ ਤੁਸੀਂ? ਆ ਦੇਖੋ,
ਸੁਣ ਲਿਆ।
ਯਾਰ ਕਿੱਦਾਂ ਲੜਨ ਦੇ ਮਾਸੀ, ਦੇਖੀ ਓਏ।
ਮੈਂ ਨਹੀਂ ਆਣਾ, ਬੇਲੀ ਨਹੀਂ ਹੈਗੀ ਤੇਰੇ ਲਈ।
ਮੈਂ ਕਹਿੰਦੀ ਤੁਸੀਂ, ਕਹਿੰਦੀ ਮੇਰੇ ਦਿਲ ਦੀ ਗੱਲ ਤੁਸੀਂ ਬੁੱਝ ਲਈ।
ਉਹ ਕੁੱਤਿਆਂ ਦੁਆਲੇ ਹੀ ਹੋਈ ਆ।
ਮੈਂ ਕਿਹਾ ਚੱਲ ਜਾਵੇ ਥੱਲੇ,
ਲਓ ਜੀ, ਨਮਕ ਗਿਆ ਪੈ।
ਤੇਰੇ ਦਿਲ ਦੀ ਗੱਲ ਬੁੱਝ ਲਈ ਤੂੰ।
ਹੁਣ ਇਹਨੂੰ ਪੈਂਟਾ ਚਾੜੂਗੇ।
ਮਾਸੀ ਹੁਣ ਤਾਂ ਇਹ ਵੱਡੇ ਹੋ ਗਏ, ਹੁਣ ਤਾਂ ਇਹ ਮੈਨੂੰ ਬਚਾ ਸਕਦੇ ਆ ਆਪਣੀ ਮਾਂ ਤੋਂ।
ਆਹੋ, ਬਚਾ ਸਕਦੇ ਤੈਨੂੰ।
ਲਓ ਜੀ,
ਇਹਨਾਂ ਨੂੰ ਕੀ ਪਤਾ ਕੌਣ ਹੈ ਤੇ ਕੌਣ ਨਹੀਂ, ਹਨਾ।
ਆ
ਮਾਂ ਕੋ ਬਚਾਉਣਾ ਤੈਨੂੰ।
ਭੈੜੇ ਬਹੁਤ ਆ ਭਾਜੀ।
ਅੱਛਾ, ਇਹ ਕਿੰਨੂਆਂ ਦਾ ਹੈ, ਇੱਕ ਮਸੰਮੀ ਦਾ ਹੁੰਦਾ ਹੈ, ਉਹ ਅਲੱਗ ਹੁੰਦਾ ਨਾ।
ਮੌਸਮੀ ਦਾ ਉਹ ਹੁੰਦਾ ਚਿੱਟਾ।
ਲਓ ਜੀ, ਇੱਕ ਵਾਰ ਚੁੱਪ ਕਰ ਜਾ, ਤੇ ਨਾ ਖਾ
ਮਾਸੀ ਦੇਖੀ
ਵੀ ਬਾਤ ਕਰ ਜਾ।
ਮੇਰਾ। ਲਓ ਜੀ।
ਤੂੰ ਜਾਣਾ ਹੀ, ਉਹਨੂੰ ਕੀ ਪਤਾ ਹੁਣ ਤੇ ਤੂੰ ਮੈਨੂੰ ਕਹਿੰਦੀ ਦਾਦੀ ਇਦਾਂ ਕਹਿੰਦੇ ਆ।
ਯਾਰ
ਹਾਂ।
ਲਓ ਜੀ, ਹਰਮਨ ਦੇ ਹਿੱਸੇ ਦਾ ਰਹਿ ਗਿਆ ਆ ਤੇ ਪਲਕ ਦੇ ਹਿੱਸੇ ਦਾ ਰਹਿ ਗਿਆ ਆ।
ਜੇ ਇਹਨਾਂ ਨੇ ਉੱਧਰ ਹੋਵੇ ਤੇ ਘਾਟਾ ਕਾਹਦਾ।
ਲਓ ਜੀ।
ਪਲਕ ਨੇ ਪੀਣਾ ਨੀਗਾ ਤੇ ਹਰਮਨ ਹੈ ਨੀਗਾ।
ਚਲੋ ਦੋ ਪਹਿਲਾਂ ਮੰਮੀ ਨੂੰ।
ਵਾਹਿਗੁਰੂ ਬਾਬਾ ਜੀ।
ਚੱਕ ਕੁੜੀਏ ਤੂੰ।
Thank you.
ਲਓ ਜੀ,
ਲਓ ਜੀ, ਪੀ ਕੇ ਦੇਖਦੇ ਹਾਂ।
ਪੀਓ।
ਮਾਸੜ ਜੀ ਨੂੰ ਫੜਾਓ ਮਾਸੀ ਤੁਸੀਂ ਹੁਣ। ਮੈਂ ਤਾਂ ਉਹ ਪੀ ਲਈ, ਪਹਿਲੇ ਸਨੈਪ ਪਾਣੀ ਆ।
ਟੇਸਟੀ।
ਦੇਖੋ।
ਆ
ਮਾਸੀ ਪੀਓ ਨਾ, ਆਪਾਂ ਸਨੈਪ ਪਾਣੇ, ਰੁਕ ਜਾਓ।
ਆ ਲਓ ਫੜੋ।
ਮਾਸੀ, ਆਪਣੇ ਗਲਾਸ ਹੋਰ ਪਾਈਏ, ਸਨੈਪ ਪਾਣੀ।
ਲਓ ਜੀ, ਦੇਖੋ ਕਿੱਦਾਂ ਦਾ।
ਨਹੀਂ, ਐਦੀ ਐਦੀ
ਪਲੀਜ਼। ਨਹੀਂ ਨਹੀਂ, ਹੋਰ ਪਾ ਦਿਓ।
ਪਾ ਦੋ ਥੋੜੇ ਜਿਹੇ ਸਨੈਪ ਪਾਣੀ।
ਸਨੈਪ ਪਾਉਣੀ ਆ।
ਬਾਬਾ ਚਲੋ।
ਮੈਂ ਸਾਹ ਤਲਵਾਰ ਸਹੀ ਕਰਿਓ ਜਦ ਤੱਕ।
ਲਓ ਜੀ, ਇੱਧਰ ਪਹਿਲਾਂ ਸਨੈਪ ਪਾਉਣੀ ਇਹਨਾਂ ਨੇ। ਹਾਂਜੀ, ਕਿੱਦਾਂ ਦਾ ਸੀਗਾ ਜੀ?
ਬਹੁਤ ਸਵਾਦ ਮੈਨੂੰ ਤਾਂ ਲੱਗਾ ਵੀ।
ਹੂੰ ਹੂੰ ਸਹੀ ਆ।
ਬਹੁਤ ਸਵਾਦ ਆ, ਗਾੜਾ ਬੜਾ ਆ।
ਲਓ ਜੀ, ਆਪਾਂ ਹੋਰ ਪਾਈਏ। ਉਹ ਜਿਹਨੇ ਹੋਰ ਪਾਉਣਾ ਲੈ ਲਵੇ, ਥੋੜਾ ਜਿਹਾ ਹੈਗਾ।
ਮੰਮੀ ਦੋ, ਮੰਮੀ ਚਲੋ।
ਚਲੋ ਮਿਲਦੇ ਆਂ ਜੀ ਹੁਣ ਬਾਅਦ ਵਿੱਚ। ਜੀ ਜੂਸ ਜਾਸ ਪੀ ਕੇ ਹੋ ਗਏ ਆ ਵਿਹਲੇ ਤੇ ਰੱਖਿਆ ਭਾਂਡੇ ਭੁੰਡੇ ਸਾਰੇ ਥੱਲੇ, ਸਾਫ ਵੀ ਕਰਿਆ ਸਾਰਾ।
ਹੋਰ ਸਾਫ ਵੀ ਕਰੇ, ਸਾਰਾ ਕੁਝ ਕਰੇ, ਹੋਰ ਕੀ।
ਚਲੋ, ਤੇ ਹੁਣ ਕੀ ਲੈ ਕੇ ਆਉਣਾ?
ਇਹ ਉਹ ਲਿਆ ਦੋ, ਚਾਵਲ ਲਿਆ ਦੋ, ਚਾਵਲ ਖਤਮ ਹੋਏ ਵਾ ਆਪਣੇ।
ਚਾਵਲ ਬਸ।
ਥੋੜੇ ਜਿਹੇ ਬਣੇ ਪਏ ਆ ਪਹਿਲੇ, ਪੱਲੂ ਲਈ ਬਣਾ ਦਿੰਨੇ ਆ, ਜੀਰਾ ਵੀ ਮੰਗਾ ਲੈਂਦੇ ਆ।
ਜੀਰਾ ਹੈਗਾ ਵਾ
ਥੋੜੇ ਚਾਵਲ ਪਹਿਲਾਂ ਬਣੇ ਪਏ ਆ, ਉਹਨੂੰ ਲਾ ਲੈਂਦੇ ਆ ਮਟਰ ਪਾ ਕੇ ਤੜਕਾ, ਉਹ ਆਪਣੇ ਲਈ ਆਪ ਖਾ ਲਾਂਗੇ, ਪੱਲੂ ਲਈ ਰਾਜਮਾ ਪਏ ਆ ਤੇ ਉਹ ਚਾਵਲ ਉਹਲੇ ਹੋਰ ਬਣਾ ਦਿੰਦੇ ਆ,
ਇਹਦੇ ਵਿੱਚ ਤਾਂ ਹੈ ਨਹੀਂਗਾ ਡੱਬੀ 'ਚ।
ਚਲੋ, ਇਹ ਹੁਣ ਚਾਵਲ ਤੇ ਜੀਰਾ ਦੋ ਚੀਜ਼ਾਂ ਲੈ ਕੇ ਆਉਣੀਆਂ।
ਹਨਾ। ਹਾਂ।
ਚਲੋ ਮੈਂ ਆਉਣਾ ਲੈ ਕੇ ਫਿਰ ਫਿਰ ਜਾਣਾ ਪਲਕ ਨੂੰ ਲੈਣ, ਪਲਕ ਨੂੰ ਲੈਣ ਦਾ ਟਾਈਮ ਹੋ ਜਾਣਾ ਫਿਰ। ਲਓ ਜੀ, ਪਾ ਗਏ ਪਲਕ ਨੂੰ ਲੈ ਕੇ। ਹਾਂ ਬਈ, ਕਿੱਦਾਂ ਮੋਟੀ? ਵਧੀਆ। ਹੁਣ ਮੋਟੀ ਸਲਾਹ ਕਰਦੀ ਵੀ ਆ ਕੱਲ ਮੈਂ ਸਕੂਲ ਜਾਵਾਂ ਕਿ ਨਾ ਜਾਵਾਂ।
ਕਿਉਂ, ਕੱਲ ਕੀ ਆ?
ਅੰਦਰ ਹੀ ਨਹੀਂ ਮੰਨਦੀ, ਦੇਖਦੀ ਹਾਂ।
ਨਾ ਜਾ ਫਿਰ।
ਲਓ ਜੀ, ਇਹ ਪੁਰਾਣੇ ਚੌਲ ਸੀ ਜਿਹੜੇ।
ਆਹੋ, ਜਿਹੜੇ ਚਾਵਲ ਪਏ ਸੀ ਨਾ ਉਬਲੇ ਹੋਏ, ਤੇ ਇਹਦਾ ਇਹਨੂੰ ਏਦਾਂ ਬਣਾ ਲਿਆ ਆਹ, ਤੇ ਪੱਲੂ ਲਈ ਬਣਾ ਦਿੱਤੇ ਆ ਤਾਜੇ।
ਹਾਂ, ਓਕੇ। ਹੂੰ, ਤਾਜ਼ੇ ਚਾਵਲ। ਚਲੋ, ਇਹ ਰਾਜਮਾਂ ਦੇ ਨਾਲ ਖਾਊਗੀ।
ਖਾਂਸੀ ਬੜੀ ਕਰਦੀ ਆ, ਰਾਜਮਾ ਚਾਵਲ ਦੇ ਦੇ।
ਆ ਚੜ ਗਿਆ ਬਾਹਰ।
ਤੇ ਤੁਸੀਂ ਮੈਨੂੰ ਦੱਸੋ, ਦਾਲ ਲਿਆਉਣੀ ਆ?
ਦਾਲ ਲਿਆ ਉਹ। ਇੱਕ ਬਹੁਤ ਆ ਮੰਮੀ।
ਚਲੋ ਮੈਂ
ਮਾਂ ਮਾੜੇ ਖਾ ਲੈਂਦਾ ਮੈਂ ਸਹੀ ਹੁੰਦੇ ਹੋਏ।
ਖਾ ਲਾ, ਖਾ ਲਾ, ਖਾ ਲਾ।
ਖਾ ਲਈ, ਖਾ ਲਈ, ਇਹ ਖਾ ਲਈ, ਤੈਨੂੰ ਇਹ ਸਵਾਦ ਲੱਗਣਗੇ, ਇਹ ਖਾ ਲਈ।
ਆਹ ਖਾ ਲਾ, ਆਹ ਉਹਨੂੰ ਅਸੀਂ ਫੇਰ ਤੜਕਾ ਲਾ ਲਾਂਗੇ, ਮਟਰ ਪਏ ਆ ਵਾਧੂ।
ਆਹ ਚਲੋ ਆਨਾ ਮੈਂ ਦਾਲ ਲੈ ਕੇ ਹੈਂ ਜੀ।
ਆਹੋ।
ਸੂਰਜ ਦੀ ਲਾਈਟ ਬੜੀ ਪੈਣ ਡਈ ਇਧਰੋਂ।
ਆਏ ਹਾਂ,
ਇੱਥੇ ਬੈਠੋ।
ਹਾਂਜੀ, ਸੂਟ ਲੈ ਆਏ, ਦੇਖੋ ਦੇਖੋ ਸੂਟ
ਓ ਮਾਈ ਗੋਡ,
ਵਾਓ,
ਆ ਓ ਮੰਮੀ, ਕਿੰਨਾ
ਦੇਖੋ ਕਿਦਾਂ ਦਾ।
ਕਹਿੰਦੇ ਰਿਵਾਜ ਆ ਇਹਦਾ।
ਸੋਹਣਾ ਸੂਟ ਆ।
ਆਹੋ, ਲਵੈਂਡਰ ਕਲਰ ਦਾ ਦਰਵਾਜ਼ਾ, ਵਾਓ ਯਾਰ।
ਨਹੀਂ ਨਹੀਂ, ਆ ਕੱਪੜਾ ਪਤਾ ਕਿਹੜਾ ਹੈ?
ਬਹੁਤ ਚੱਲਦਾ ਹੈ ਕਲਰ ਇਹ, ਬਹੁਤ ਚੱਲਦਾ। ਕੱਢ ਲਵਾਂ ਬਾਹਰ।
ਜਿੰਮੀ ਚੂ, ਪਤਾ ਨਹੀਂ ਕਿਹੜਾ ਕੱਪੜਾ ਕਹਿੰਦੇ ਆ, ਜਿੰਮੀ ਚੂ।
ਜਿਮੀ ਚੂ।
ਜਿੰਮੀ ਚੂ ਦੇ ਸ਼ੂਜ਼,
ਜਿੰਮੀ ਚੂ, ਮੈਂ ਕਿਹਾ ਜਿੰਮੀ ਚੂ ਦੀ ਜੁੱਤੀ ਸੁਣੀ ਸੀਗੀ
ਵਾਓ
ਜੁੱਤੀ ਹੁੰਦੀ ਹੈ।
ਮੈਂ, ਹੋਏਗਾ ਜਿੰਮੀ ਚੂ ਦੀ ਜੁੱਤੀ ਸੁਣੀ ਸੀਗੀ।
ਓ ਵਾਹ ਮੰਮੀ,
ਯਾ ਬਸ ਲੈ ਕੇ ਦਿਖਾਇਆ ਜੀ।
ਜਿੰਮੀ ਚੂ।
ਮੰਮੀ ਇਹ ਚਮਕ ਥੱਲੇ ਲੱਗੂਗੀ।
ਵਾਹ ਦੀਦੀ, ਸੋਹਣਾ ਜਿਹਾ ਤਿਆਰ ਕਰਿਓ ਮਾਸੀ ਨੂੰ ਉਦੋਂ, ਠੀਕ ਆ?
ਜਿੰਮੀ ਚੂ।
ਇਹ ਉਦੋਂ ਪਾਣਾ ਆਂਟੀ? ਉਦੋਂ ਪਾਣਾ ਆ, ਹਾਂ।
ਹਾਂ
ਨਾ ਹਲੇ ਤਾਂ ਟਾਪਟਾ
ਵਧੀਆ ਜੀ ਰੈਡ
ਦੀਦੀ ਸ਼ਾਲ ਲਾਓ ਦੀਦੀ।
ਉਹ ਛੱਡ।
ਉਹ ਚੱਲ ਛੱਡ ਸ਼ੋਲ ਨੂੰ, ਹਜੇ ਇਦਾਂ ਹੀ ਦੇਖੋ, ਟੈਂਪਰੇਰੀ ਆ ਤੇ।
ਤੇ ਸਭ ਤੋਂ ਅਲੱਗ ਹੋ ਗਏ ਹੈ ਦੀਦੀ। ਓਏ, ਇਹ ਸਭ ਤੋਂ ਅਲੱਗ ਹੋ
ਇੱਧਰ ਨੂੰ ਦੇਖ।
ਕਲਰ ਹੈ ਨਹੀਂ ਸੀਗਾ ਇਹ।
ਗਏ।
ਹਾਂ,
ਮੰਮੀ ਨੇ ਲਵੈਂਡਰ, ਮੇਰਾ ਪਰਪਲ ਵਾਲਾ ਰੈੱਡ।
ਅੱਜ ਤਿੰਨ ਜਣੇ, ਤਿੰਨਾਂ ਜਣੀਆਂ ਇਕੱਠੀਆਂ ਖੂਬ ਮਸਤੀ ਮਾਰ ਰਹੀਆਂ ਆ, ਹਨਾ?
ਮੇਰਾ ਵੀ ਉੱਪਰ ਮੇਰਾ ਵਾਈਨ।
ਹੂੰ ਸੋਹਣਾ ਇਹਦੇ ਵਿੱਚ ਸੋਹਣਾ।
ਚਲ,
ਹਾਂ, ਬਹੁਤ ਸੋਹਣਾ ਹੈ।
ਇਹਦੇ ਵਿੱਚ ਕਲਰ ਪਤਾ ਇੱਕ ਸੀਗਾ
ਅੱਜ ਕੱਲ ਟ੍ਰੈਂਡ ਵੀ ਬਹੁਤ ਹੈ ਇਹਦਾ।
ਇੱਕ ਪਿੰਕ ਕਲਰ ਸੀਗਾ ਇਹਦੇ ਵਿੱਚ।
ਇੱਕ ਸੀਗਾ ਬੇਬੀ ਪਿੰਕ ਐਦਾਂ ਦਾ ਬੇਬੀ ਪਿੰਕ, ਇਸ ਤੋਂ ਵੀ ਲਾਈਟ ਸੀਗਾ।
ਨਹੀਂ ਨਹੀਂ, ਆ ਜੱਚਦਾ
ਇੱਕ ਸੀਗਾ ਵਾਈਨ ਕਲਰ।
ਹਾਂ
ਵਾਈਨ ਹੈਗਾ ਮੇਰੇ ਕੋਲ, ਪਿਛਲੇ ਸੀਤਾ ਸੀ ਪਿੱਛੇ ਜੇ ਆਪਾਂ ਸੀਤਾ ਸੀ ਨਾ, ਆਹ ਹੈ ਨਹੀਂ ਸੀ ਕਲਰ।
ਹਾਂ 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 ਹਾਂ। ਆਹ ਕਲਰ ਅਲੱਗ ਜਿਹਾ ਨਾਲੇ
ਹਾਂ,
ਕਹਿੰਦਾ
ਇਹ ਲਾਈਟ ਦਾ ਕਲਰ
ਮੋਟੀ ਚਾਕਲੇਟ ਭੁੱਲ ਗਏ ਅਸੀਂ।
ਸਹੀ ਕਲਰ ਆ।
ਕਹਿੰਦਾ ਕਿ ਬਹੁਤ
ਤੁਸੀਂ ਨਹੀਂ ਭੁੱਲੇ ਹੈਗੇ ਜੇਬ ਵਿੱਚ ਹਾਈਲਾਈਟਰ।
ਸੱਚੀ ਸੱਚੀ, ਨਹੀਂ ਨਹੀਂ, ਫੋਨ ਆ, ਸੱਚੀ ਭੁੱਲ ਗਏ। ਭੁੱਲੇ ਨਹੀਂ ਕੁਛ ਵੀ ਨਹੀਂ, ਉਧਰ ਗਏ ਹੀ ਨਹੀਂ,
ਚਾਰਟ ਭੁੱਲ ਗਿਆ।
ਹਾਂ, ਤੁਸੀਂ ਜਾਓ।
ਗਏ ਹੀ ਨਹੀਂ ਉਧਰ। ਲਿਆ ਦੂੰਗਾ ਮੈਂ ਤੈਨੂੰ, ਕੋਈ ਨਹੀਂ ਵੀ। ਚਲੋ ਚੱਲੀਏ ਥੱਲੇ ਹੁਣ, ਮੰਮੀ ਨੂੰ ਦਿਖਾਣੇ ਚੱਲ ਕੇ। ਹਾਂਜੀ, ਦੇਖੋ ਜੀ ਕਿਦਾਂ ਦਾ ਲੱਗਾ ਸੂਟ।
ਹੂੰ ਹੂੰ ਸਟੋਨ ਬਹੁਤ ਸੋਹਣਾ।
ਲਾਈਟ ਜਗਾਨਾ, ਲਾਈਟ ਘੱਟ ਆ। ਦੇਖੋ ਜੀ,
ਇਹਦੇ ਵਿੱਚ ਤਾਰ ਤਾਰ ਚੀਤ ਨਹੀਂ ਨਹੀਂ ਹੂੰ ਬਹੁਤ ਸੋਹਣਾ
ਨਾ ਇਹ 'ਚ ਹੈ ਕਹਿੰਦਾ ਇਹ
ਕੱਪੜੇ ਨਵਾਂ ਆਇਆ ਇਹ
ਕੱਪੜਾ ਹੀ ਨਵਾਂ ਆ।
ਕਹਿੰਦਾ ਬਹੁਤ ਲਵਾ
ਜਿੰਮੀ ਚੂ। ਮੈਂ ਕਿਹਾ ਜਿੰਮੀ ਚੂ ਦੀ ਜੁੱਤੀ ਤੇ ਸੁਣੀ ਸੀਗੀ, ਸੂਟ ਪਹਿਲੀ ਵਾਰੀ ਦੇਖਿਆ ਕੱਪੜਾ।
ਸੋਹਣਾ।
ਚਲੋ ਹੁਣ ਇਹਨੂੰ ਸਵਾਈਓ ਤੇ ਫਿਰ ਸੀ ਸਵਾਈਓ ਨਹੀਂ ਸੀਓ, ਆਪ ਹੀ ਸੀ ਲੈਣਾ, ਸਵਾਣਾ ਕਿਹਦੇ ਕੋਲ ਆ।
ਲਾਈਨਿੰਗ ਵੀ ਲਿਆਉਣੀ।
ਲਾਈਨਿੰਗ ਦੇ ਆਏ
ਲਾਈਨਿੰਗ ਇਹ ਟਾਪਟਾ
ਅੱਛਾ, ਟਾਪ ਦਾ।
ਆਹ ਨਾਲ ਹੀ ਦੇ ਆਏ ਡਾਈ ਕਰਨੀ।
ਡਾਈ ਕਰਨੀ ਦੇ ਆਏ ਆ, ਦੋ ਮੀਟਰ ਦੇ ਆਏ ਆ।
ਹਾਂ
ਉਹ ਕਹਿੰਦਾ ਵੀ ਭਾਵੇਂ ਸਲਵਾਰ ਵਿੱਚ ਤੁਸੀਂ ਇਹ ਨਾ ਕਾਟਨ ਦੀ ਲਾ ਲਈਓ, ਪਰ ਸ਼ਰਟ ਦੇ
ਆਹ
ਹਾਂ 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 ਹਾਂ, ਠੀਕ ਹੈ।
ਵਿੱਚ ਟਾਪਟਾ ਲਵਾਈਓ।
ਹੂੰ, ਚਲੋ ਸੋਹਣਾ ਨਾ।
ਵਰਕ ਬਹੁਤ ਸੋਹਣਾ, ਬਹੁਤ ਸੋਹਣਾ ਵਰਕ ਕਿਰਪਾ ਵਾਲੇ ਜੋ।
ਚਲੋ ਨਹੀਂ
ਜੀ, ਇੱਧਰ ਟਾਈਮ ਸਾਢੇ ਸੱਤ ਹੋ ਗਏ ਆ। ਹਾਂਜੀ, ਹੋਰ ਕੀ?
ਅੱਛਾ ਹੋ ਗਿਆ।
ਹਾਂਜੀ, ਕੀ ਕਰਦੇ ਪਏ?
ਤੇ ਕੁਛ ਨਹੀਂ, ਮੈਂ ਦੁਪਹਿਰੇ ਚਾਵਲ ਬਣਾਏ ਸੀਗੇ, ਪਲਕ ਨੂੰ ਬੜੇ ਪਸੰਦ ਆਏ ਆ। ਤੇ ਹੁਣ ਆ ਮੈਂ ਦੁਪਹਿਰੇ ਉਬਾਲ ਕੇ ਰੱਖੇ ਆ ਚਾਵਲ, ਥੋੜੇ ਜਿਹੇ ਉਬਾਲੇ ਸੀਗੇ ਰਾਜਮਾਂਹ ਦੇ ਨਾਲ ਪੱਲੂ ਲਈ।
ਅੱਛਾ।
ਤੇ ਹੁਣ ਮੈਨੂੰ ਕਹਿੰਦੀ ਮੈਨੂੰ ਬਣਾ ਕੇ ਦਵੋ, ਕਹਿੰਦੀ ਉਦਾਂ ਦੇ ਬਣਾ ਕੇ ਦਵੋ ਚਾਵਲ।
ਹਾਂ, ਠੀਕ ਆ।
ਦੇਖ ਤਾਂ ਪਿਆਜ਼ ਬਾਹਰ ਪਏ ਆ ਨਾ।
ਹਾਂ, ਲਿਆਵਾਂ।
ਉਹ ਹੁਣ ਉਦਾਂ ਦੇ ਬਣਾ ਕੇ ਦੇਣ ਲੱਗੀ ਆ ਇਹਨੂੰ ਚਾਵਲ ਦੇਣਾ।
ਠੀਕ ਆ। ਆਲੂ ਪਿਆਜ਼
ਤੇ ਰੱਖ।
ਕਿੱਥੇ ਰੱਖਾਂ? ਚਲੋ ਮਿਲਦੇ ਹਾਂ।
ਪਿਆਜ਼ ਲਿਆਂਦੇ ਸੀਗੇ ਹੈ।
ਹਾਂ, ਪਿਆਜ਼ ਠੀਕ ਆ।
ਹਾਂ,
ਚਲੋ ਮਿਲਦੇ ਆ ਫਿਰ, ਹਨਾ।
ਹੋਰ ਕੀ।
ਲਓ ਜੀ, ਟਾਈਮ ਹੋ ਗਿਆ ਨੌ ਤੇ ਇੱਧਰ ਨੌ ਵਜੇ ਪੌਣੇ ਕੁ ਨੌ ਹੋਏ ਆ ਜੀ।
ਉਹ ਕਰਨਾ ਚੱਲ ਕਰ ਰਿੰਗ ਕਰਕੇ ਦਿਖਾ।
ਇੱਧਰ ਬਣਦੀਆਂ ਪਈਆਂ ਜੀ, ਲੱਗਿਆ ਜੀ ਰਾਜਮਾ ਦੇ ਨਾਲ ਪਰੌਂਠੀਆਂ ਖਾਣ ਬਣਾਉਣ ਲੱਗੇ ਪਰੌਂਠੀਆਂ ਹੁਣ।
ਪਹਿਲਾਂ ਮੰਮੀ ਨੂੰ ਰੋਟੀ ਪਕਾ ਕੇ ਦੇਵਾਂ।
ਅੱਛਾ, ਮੰਮੀ ਨੇ ਰੋਟੀ ਖਾਣੀ ਆ।
ਹਾਂ, ਮੰਮੀ ਕਹਿੰਦੇ ਮੈਂ ਰੋਟੀ ਖਾਣੀ ਹੈ।
ਠੀਕ ਠੀਕ ਠੀਕ, ਉਸ ਤੋਂ ਬਾਅਦ ਆਪਾਂ ਪਰੌਂਠੀ।
ਹੂੰ ਹੂੰ ਹੂੰ
ਚਲੋ ਦੋ ਲਾਈਓ ਮੇਰੀਆਂ ਹੈ। ਤੇ ਹਾਂਜੀ ਮਾਤਾ ਜੀ, ਕਿੱਦਾਂ ਤੁਸੀਂ ਪਰੌਂਠੀ ਨਹੀਂ ਖਾਣੀ?
ਨਹੀਂ, ਮੈਂ ਨਹੀਂ ਖਾਂਦੀ। ਭਾਜੀ ਹੋ ਜਾਂਦੀ ਰਾਤ।
ਲਓ ਜੀ, ਇੱਧਰ ਮੋਟੀ ਕੀ ਖਾਂਦੀ ਪਈ ਆ? ਮੋਟੀ ਖਾਂਦੀ ਪਈ ਆ
ਮੈਕਰੋਨੀ।
ਮਾਕਾਰੋਨੀ। ਹਮ ਵੀ ਖਾਏਗਾ ਇੱਕ ਚਮਚ।
ਲੈ, ਮੈਂ ਕਹਿਣ ਲੱਗੀ ਆ, ਮੈਂ ਤਾਂ ਖਾ ਨਹੀਂ ਹੋ ਰਹੀ, ਮੈਂ ਮਨ ਨਹੀਂ ਕਰ।
ਲੈ ਹੂੰ ਨਹੀਂ ਖਾਣ ਦੀ, ਫੜਾ ਦੇ,
ਦੋ ਮਿੰਟ ਰੁਕਿਓ, ਥੋੜੀ ਜਿਹੀ ਲੈ ਲਓ।
ਫੜਾ ਦੇ ਮੈਨੂੰ।
ਮੈਂ ਵੀ ਖਾ ਲੈਣਾ ਮਾੜੀ ਜਿਹੀ।
ਛੱਡ ਦੇ ਹੁਣ, ਨਾਲੇ ਖਾ ਨਹੀਂ ਹੁੰਦੀ ਨਾਲੇ ਲੰਬੀ ਜਾਂਦੀ ਆ। ਹਜੇ ਖਾ ਨਹੀਂ ਹੁੰਦੀ ਤੇ ਤਾਂ ਵੀ ਤਿੰਨ ਚਮਚ ਖਾ ਗਈ ਉੱਤੋਂ। ਮਕਰੋਨੀ ਛੱਡ ਦਿੱਤੀ ਆ, ਕਹਿੰਦੀ ਮੇਰੇ ਕੋਲ ਖਾ ਨਹੀਂ ਹੁੰਦੀ। ਮੈਂ ਕਿਹਾ ਲੈ ਫਿਰ ਮੈਨੂੰ ਦੇ ਦੇ, ਤੇ ਦਿੰਦੀ ਦਿੰਦੀ ਵੀ ਤਿੰਨ ਚਮਚ ਖਾ ਗਈ ਉੱਤੋਂ।
ਆਹ ਦੇਖੋ ਇੱਧਰ ਚਾਵਲ ਦੁਬਾਰਾ ਬਣਵਾਏ ਆ ਇਹਨਾਂ ਨੇ ਮੇਰੇ ਤੋਂ।
ਹੂੰ ਨਹੀਂ ਨਹੀਂ ਮੈਨੂੰ ਫੜਾਉਂਦੇ ਫੜਾਉਂਦੇ ਵੀ ਤਿੰਨ ਚਮਚ ਖਾ ਗਈ ਵਿੱਚੋਂ। ਹਜੇ ਕਹਿੰਦੀ ਮੇਰੇ ਤੋਂ ਖਾ ਨਹੀਂ ਹੁੰਦੀ।
ਕੀ ਕਹਿੰਦੇ, ਕਮੇਟੀ ਫੜ ਕੇ ਲੈ ਜਾਓ? ਹਾਂ, ਕਹਿੰਦੇ ਕਮੇਟੀ ਲੈ ਜਾਓ।
ਲੈ ਜਾਂਦੇ, ਕੋਈ ਨਹੀਂ।
ਕਿ ਮੇਥੀ ਰੋਟੀ ਵੀ ਨਹੀਂ ਹਲੇ ਬਣਾਈ। ਮੈਂ ਚਾਵਲ ਲੈਣਾ ਪਲੂ ਦੇ ਚਾਵਲ ਬਣਵਾਏ ਸ਼ਾਮੀ।
ਆਹ ਮੇਥੀ ਵਾਲੀ ਵੀ ਨਹੀਂ ਬਣਾਈ ਹੈ। ਲਓ ਜੀ, ਥੋੜੇ ਜਿਹੇ ਚਾਵਲ, ਰੋਟੀ, ਥੋੜੀ ਜਿਹੀ ਦਾਲ, ਥੋੜੇ ਜਿਹੇ ਰਾਜਮਾ।
ਬਸ ਮੰਮੀ ਉਹਨਾਂ ਨੇ ਖਾ ਲਈ ਸਾਰਿਆਂ ਨੇ, ਆਪਾਂ ਹੀ ਰਹਿੰਦੇ।
ਅੱਜ ਸਾਡੇ ਘਰ ਸਬਜ਼ੀ ਘਟ ਗਈ ਆ, ਬਸ ਆਪਾਂ ਦੋ ਜਾਣੇ ਰਹਿ ਗਏ ਆ ਜੀ। ਚਲੋ ਬਣੀਆਂ ਇੰਨੀਆਂ ਪਤੀਲੇ ਭਰੇ ਰਹਿੰਦੇ, ਅੱਜ ਘਟ ਗਏ।
ਜਿੱਦਾਂ ਸਾਡੇ ਘਰ ਬੜੀਆਂ ਪਤੀਲੇ ਭਰੇ ਰਹਿੰਦੇ।
ਚਲੋ ਕਰੋ ਬਲੌਗ the and ਜੀ ਪਹਿਲਾਂ, ਫਿਰ ਆਰਾਮ ਨਾਲ ਰੋਟੀ ਖਾਂਦੇ ਆ।
ਪਤਾ ਨਹੀਂ ਇਹ ਕਿਹੜੀ ਵੱਧ ਗਈ।
ਨਹੀਂ ਨਹੀਂ ਕੋਈ ਨਹੀਂ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦਾ ਲੱਗਿਆ, ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ।
ਹੂੰ ਨਵੇਂ ਬਲੌਗ 'ਚ।
ਚਲੋ ਜੀ, ਮਿਲਦੇ ਹਾਂ ਕੱਲ੍ਹ ਇੱਕ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.